ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਕੁਝ ਦਿਨ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ ਡਰੱਗ ਦੇ ਮਾਮਲੇ ਦੇ ਵਿੱਚ। ਜਦੋਂ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਪੁਲਿਸ ਨੂੰ 2 ਦਿਨ ਦਾ ਰਿਮਾਂਡ ਮਿਲਿਆ ਤੇ ਉਹਨਾਂ ਦੇ ਵਕੀਲ ਵੱਲੋਂ ਮੁੜ ਤੇ ਕੋਈ ਸਵਾਲ ਖੜੇ ਕੀਤੇ ਗਏ ਨੇ ਸਰਕਾਰ ਨੂੰ ਲੈ ਕੇ।
ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਦਾ ਭਰਾ ਹਰਪ੍ਰੀਤ ਸਿੰਘ ਕੁਝ ਦਿਨ ਪਹਿਲਾਂ ਭੇਦ ਭਰੀ ਹਾਲਤ ਦੇ ਵਿੱਚ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਘਰ ਦੇ ਕੁਝ ਕਹਿੰਦੇ ਆ, ਪੁਲਿਸ ਕੁਝ ਕਹਿੰਦੀ ਹੈ। ਜਿਹੜੇ ਵਕੀਲ ਸਾਹਿਬ ਨੇ ਉਹਨਾਂ ਦੇ, ਆਪਣਾ ਭਾਈ ਹਰਪ੍ਰੀਤ ਸਿੰਘ ਦੇ, ਉਹ ਕਹਿੰਦੇ ਸਟੀਰੋਇਡ ਲੈਂਦਾ ਸੀ, ਜਿਮ ਜਾਂਦਾ ਸੀ, ਉਹਦੇ ਕਾਰਨ ਉਹਦੇ ਵਿੱਚ ਇਹ ਨਸ਼ਾ ਪੋਜ਼ਿਟਿਵ ਆਉਣਾ ਹੀ ਆਉਣਾ ਸੀ।
ਸੁਖਪਾਲ ਸਿੰਘ ਖਹਿਰਾ ਨੇ ਹੁਣ ਮੂੰਗੀ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਘੇਰਿਆ। ਉਹਨਾਂ ਕਿਹਾ ਕਿ ਸਰਕਾਰ ਜਿੱਥੇ ਵਾਅਦੇ ਕਰਦੀ ਸੀ ਅਸੀਂ ਫਸਲਾਂ ਦੇ ਵਿੱਚ ਵੱਡਾ ਬਦਲਾਅ ਲੈ ਕੇ ਆਵਾਂਗੇ, ਪਰ ਹੁਣ ਸਰਕਾਰ ਨੇ ਮੂੰਗੀ ਦੀ ਫਸਲ ਨੂੰ ਲੈ ਕੇ ਯੂ ਟਰਨ ਲੈ ਲਿਆ ਜੀ।
ਖੇਤੀਬਾੜੀ ਅਧਿਕਾਰੀ ਇਹ ਵੀ ਗੱਲ ਕਹਿੰਦੇ ਆ ਕਿ ਬਹੁਤ ਸਾਰੇ ਕਿਸਾਨਾਂ ਦਾ ਜਿਹੜੀ ਫਸਲ ਸੀ ਉਹ ਉਹਦਾ ਮਾਪਦੰਡ ਸਹੀ ਨਹੀਂ ਸੀ, ਉਹ ਮਾਪਦੰਡ ਦੇ ਨੇਮਾਂ ਤੋਂ ਥੱਲੇ ਸੀ। ਇਹ ਵੀ ਉਹ ਗੱਲ ਕਹਿੰਦੇ ਹੈਗੇ, ਉਹਨਾਂ ਦੀ ਗੱਲ ਵੀ ਆਪਾਂ ਮੰਨ ਲੈਂਦੇ ਆ, ਪਰ ਸਾਰੇ ਦੇ ਸਾਰੇ ਤਾਂ ਨਹੀਂ ਹੋਣੇ। ਸੋ ਸੁਖਪਾਲ ਸਿੰਘ ਖਹਿਰਾ ਇਹੋ ਹੀ ਗੱਲ ਕਹਿੰਦੇ ਨੇ ਕਿ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਲਈ ਕਣਕ ਝੋਨੇ ਦੇ ਫਸਲਾਂ ਦੀ ਵਿਭਿੰਨਤਾ ਕਰਨ ਲਈ ਆਪਣੀ ਅਸਫਲਤਾ ਨੂੰ ਸਵੀਕਾਰ ਕਰਕੇ ਇੱਕ ਹੋਰ ਯੂ ਟਰਨ ਲੈ ਲਿਆ।
ਕਿਸਾਨ ਆਗੂ ਨੇ ਜੀ ਜਗਜੀਤ ਸਿੰਘ ਡੱਲੇਵਾਲ ਜਿਹੜੇ ਫਤਿਹਗੜ੍ਹ ਸਾਹਿਬ ਵਿਖੇ ਪਹੁੰਚੇ ਸੀ, ਜਿੱਥੇ ਉਹਨਾਂ ਨੇ ਗੱਲਬਾਤ ਕਰਦੇ ਕਿਹਾ ਕਿ ਅਸੀਂ ਸ਼ੰਭੂ ਬਾਰਡਰ ਖੁੱਲ੍ਹਣ ਦੀ ਬਸ ਵੇਟ ਕਰ ਰਹੇ ਹਾਂ, ਜਦੋਂ ਖੁੱਲ੍ਹ ਗਿਆ ਅਸੀਂ ਜਾਵਾਂਗੇ ਤੇ SYL ਦੇ ਉੱਤੇ ਬਸ ਇਕੱਲੀ ਸਿਆਸਤ ਕੀਤੀ ਜਾ ਰਹੀ ਹੈ।
ਮਾਨਯੋਗ ਕੱਲ੍ਹ ਹਰਿਆਣਾ ਤੇ ਉੱਚ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਨੇ ਹਰਿਆਣਾ ਦੇ ਮੁੱਖ ਸਕੱਤਰ ਨੂੰ ਤਲਬ ਕਰ ਲਿਆ ਕਿ ਸ਼੍ਰੀਮਾਨ ਜੀ, ਤੁਹਾਨੂੰ ਦਿੱਤੇ 15 ਦਿਨ, ਜਾਂ ਤਾਂ ਬਾਰਡਰ ਖੋਲ੍ਹ ਕੇ ਆ ਕੇ ਸਾਨੂੰ ਰਿਪੋਰਟ ਕਰ ਦਿਓ, ਨਹੀਂ ਤਾਂ ਫਿਰ ਤੁਹਾਡੇ ਤੇ ਕੇਸ ਰਜਿਸਟਰਡ ਕੀਤਾ ਜਾਵੇਗਾ। ਅਗਲੇ 2 ਹਫ਼ਤਿਆਂ ਦੇ ਵਿੱਚ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਦਾ ਅਗਲਾ ਪੜਾਅ ਕੀ ਆਉਂਦਾ ਹੈ, ਦੇਖਣ 'ਚ ਹੋਵੇਗਾ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਜੀ ਢਿੱਲੋਂ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਕੁਝ ਦਿਨ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ ਡਰੱਗ ਦੇ ਮਾਮਲੇ ਦੇ ਵਿੱਚ। ਜਦੋਂ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਪੁਲਿਸ ਨੂੰ 2 ਦਿਨ ਦਾ ਰਿਮਾਂਡ ਮਿਲਿਆ ਤੇ ਉਹਨਾਂ ਦੇ ਵਕੀਲ ਵੱਲੋਂ ਮੁੜ ਤੇ ਕੋਈ ਸਵਾਲ ਖੜੇ ਕੀਤੇ ਗਏ ਨੇ ਸਰਕਾਰ ਨੂੰ ਲੈ ਕੇ ਜੀ।
ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਦਾ ਭਰਾ ਹਰਪ੍ਰੀਤ ਸਿੰਘ ਕੁਝ ਦਿਨ ਪਹਿਲਾਂ ਭੇਦ ਭਰੀ ਹਾਲਤ ਦੇ ਵਿੱਚ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਘਰ ਦੇ ਕੁਝ ਕਹਿੰਦੇ ਆ, ਪੁਲਿਸ ਕੁਝ ਕਹਿੰਦੀ ਹੈ ਤੇ ਅੱਤਵਾਦ ਤੋਂ ਲੈ ਕੇ ਪੁਲਿਸ ਨੇ ਹੁਣ ਤੱਕ ਜੋ ਸਟੋਰੀਆਂ ਬਣਾਈਆਂ ਨੇ, ਉਹ ਸੱਚਾਈ ਕਿੰਨੀ ਕੁ ਹੁੰਦੀ ਹੈ ਸਾਰਿਆਂ ਨੂੰ ਪਤਾ ਹੈ। ਕਿੰਨੀਆਂ ਕੁ ਸਜ਼ਾਵਾਂ ਹੁੰਦੀਆਂ ਨੇ ਸਾਰਿਆਂ ਨੂੰ ਪਤਾ ਹੈ। ਨਸ਼ਿਆਂ 'ਚ ਕਿੰਨੇ ਬੰਦਿਆਂ ਨੂੰ ਸਜ਼ਾਵਾਂ ਹੋਈਆਂ ਨੇ ਪਤਾ ਹੈ। ਇਹਨਾਂ ਦੇ ਕੇਸ 100% ਸਿਰੇ ਕਿਉਂ ਨਹੀਂ ਚੜ੍ਹਦੇ? ਸਜ਼ਾਵਾਂ ਹੁੰਦੀਆਂ ਕਿਉਂ ਨਹੀਂ? ਕਦੇ ਕਿਸੇ ਸਰਕਾਰ ਦੇ ਅਹਿਲਕਾਰ ਨੇ ਜਾਂ ਕਿਸੇ ਪੁਲਿਸ ਦੇ ਸਭ ਤੋਂ ਸਿਰੇ ਦੇ ਅਧਿਕਾਰੀ ਨੇ ਇਹਦੇ ਬਾਰੇ ਕੋਈ ਜਾਣਕਾਰੀ ਦਿੱਤੀ ਹੈ ਜਾਂ ਕਿਸੇ ਮੁੱਖ ਮੰਤਰੀ ਨੇ ਜਾਣਕਾਰੀ ਮੰਗੀ ਹੈ ਕਿ ਤੁਹਾਡੇ ਕੇਸ ਬਰੀ ਕਿਉਂ ਹੋ ਜਾਂਦੇ ਨੇ? ਆਪਣੇ ਆਪ ਦੇ ਵਿੱਚ ਇੱਕ ਅਹਿਮ ਸਵਾਲ ਨੇ। ਇਹਨੂੰ ਜਿਹੜਾ ਹਰਪ੍ਰੀਤ ਸਿੰਘ, ਇਹਨੂੰ ਉੱਥੇ ਦਸੂਹਾ ਜਿਹੜਾ ਕੇਸ ਇਹਦੇ ਵਿੱਚ ਲਿਆਂਦਾ ਗਿਆ ਤਾਂ ਅਦਾਲਤ ਦੇ ਵਿੱਚ ਪੇਸ਼ ਹੋਇਆ। ਅਦਾਲਤ ਨੇ 2 ਦਿਨ ਦਾ ਪੁਲਿਸ ਰਿਮਾਂਡ ਦਿੱਤਾ। ਬਚਾਅ ਪੱਖ ਦੇ ਵਕੀਲ ਉਹਨਾਂ ਨੇ ਅਦਾਲਤ ਵਿੱਚ ਕਿਹਾ ਕਿ ਹਰਪ੍ਰੀਤ ਹੈਪੀ ਤੇ ਲਵਪ੍ਰੀਤ ਜਲੰਧਰ ਦੀ ਅਦਾਲਤ ਵਿੱਚ ਪੇਸ਼ ਕੀਤਾ, ਉਹਨਾਂ ਦਾ 2 ਦਿਨ ਦਾ ਰਿਮਾਂਡ ਹਾਸਲ ਹੋ ਗਿਆ। 4 ਗ੍ਰਾਮ ਆਈਸ ਕਹਿੰਦੇ ਬਰਾਮਦ ਹੋਈ ਸੀ ਤੇ ਜਿਹੜੇ ਵਕੀਲ ਸਾਹਿਬ ਨੇ ਉਹਨਾਂ ਦੇ ਆਪਣਾ ਭਾਈ ਹਰਪ੍ਰੀਤ ਸਿੰਘ ਦੇ, ਉਹ ਕਹਿੰਦੇ ਸਟੀਰੋਇਡ ਲੈਂਦਾ ਸੀ, ਜਿੰਮ ਜਾਂਦਾ ਸੀ, ਉਹਦੇ ਕਾਰਨ ਉਹਦੇ ਵਿੱਚ ਇਹ ਨਸ਼ਾ ਪੋਜ਼ਿਟਿਵ ਆਉਣਾ ਹੀ ਆਉਣਾ ਸੀ। ਉਹਦਾ ਡੋਪ ਟੈਸਟ ਹੈ ਜਿਹੜਾ, ਪਤਾ ਨਹੀਂ ਜੇ ਫੋਰੈਂਸਿਕ ਜਾਂਚ ਕਰਾਉਂਗੇ ਇਹ ਸਾਰਾ ਤੱਥ ਉਹਦੇ ਵਿੱਚ ਸਪਸ਼ਟ ਹੋਣਾ ਹੈ ਕਿ ਮਾਮਲਾ ਹੈ ਕੀ ਹੈ। ਇਹ ਜਾਂਚ ਦੱਸੇਗੀ। ਹੁਣ ਪੁਲਿਸ 2 ਦਿਨ ਦੇ ਰਿਮਾਂਡ ਚੋਂ ਕੀ ਕੱਢ ਕੇ ਲਿਆਉਂਦੀ ਹੈ, ਉਹ ਪੱਖ ਆਪਣਾ 2 ਦਿਨਾਂ ਬਾਅਦ ਅਦਾਲਤ ਵਿੱਚ ਪੇਸ਼ ਕਰੂਗੀ। ਇਹ ਸਭ ਦੇ ਸਾਹਮਣੇ ਹੈ। ਸੋ ਉਧਰ ਪੰਜਾਬ ਹੁਸ਼ਿਆਰਪੁਰ ਦੇ ਪੁਲਿਸ ਵੱਲੋਂ, ਦਸੂਹਾ ਪੁਲਿਸ ਵੱਲੋਂ ਇੱਕ ਕਿਸੇ ਵਕੀਲ ਸਾਹਿਬ ਨੇ ਉਹਨਾਂ ਵਿਰੁੱਧ ਕਾਰਵਾਈ ਦੇ ਲੈ ਕੇ ਹੁਸ਼ਿਆਰਪੁਰ ਬਾਰ ਐਸੋਸੀਏਸ਼ਨ ਦੇ ਸਮੂਹ ਵਕੀਲ ਹੜਤਾਲ ਤੇ ਰਹੇ। ਜ਼ਿਲ੍ਹਾ ਪ੍ਰਸ਼ਾਸਨ ਦੀ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੀ ਮੀਟਿੰਗ ਦੀ ਪ੍ਰਧਾਨਗੀ ਉਹਨਾਂ ਦੇ ਪ੍ਰਧਾਨ ਰਣਜੀਤ ਕੁਮਾਰ ਨੇ ਕੀਤੀ। ਕਹਿੰਦੇ ਉਹਨਾਂ ਨੇ ਵਕੀਲ ਤਰਨਜੀਤ ਸਿੰਘ ਕੰਗ ਦਾ ਪੱਖ ਸੁਣੇ ਬਿਨਾਂ ਦਰਜ ਕੀਤਾ ਹੈ, ਇਹ ਗਲਤ ਢੰਗ ਹੈ। ਬਾਰ ਇਸ ਗੱਲ ਦੀ ਨਿਖੇਧੀ ਕਰਦੀ ਹੈ ਅਤੇ ਇਸ ਸੰਬੰਧਿਤ ਕੇਸ ਹੈ ਜਿਹੜਾ ਤਰਨਜੀਤ ਸਿੰਘ ਸੰਧੂ ਤੇ ਲਿਆ, ਇਹਨੂੰ ਤੁਰੰਤ ਰੂਪ ਦੇ ਵਿੱਚ ਵਾਪਸ ਲਿਆ ਜਾਵੇ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਸੁਖਪਾਲ ਸਿੰਘ ਖਹਿਰਾ ਉਹਨਾਂ ਦੀ। ਸੁਖਪਾਲ ਸਿੰਘ ਖਹਿਰਾ ਨੇ ਹੁਣ ਮੂੰਗੀ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਘੇਰਿਆ। ਉਹਨਾਂ ਕਿਹਾ ਕਿ ਸਰਕਾਰ ਜਿੱਥੇ ਵਾਅਦੇ ਕਰਦੀ ਸੀ ਅਸੀਂ ਫਸਲਾਂ ਦੇ ਵਿੱਚ ਵੱਡਾ ਬਦਲਾਅ ਲੈ ਕੇ ਆਵਾਂਗੇ, ਪਰ ਹੁਣ ਸਰਕਾਰ ਨੇ ਮੂੰਗੀ ਦੀ ਫਸਲ ਨੂੰ ਲੈ ਕੇ ਯੂ ਟਰਨ ਲੈ ਲਿਆ ਜੀ।
ਦੇਖੋ, ਪਿਛਲੀ ਵਾਰੀ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਜਿਹੜੇ ਬੰਦੇ ਝੋਨਾ ਵਗੈਰਾ ਨਹੀਂ ਲਾਉਣਗੇ, ਮੂੰਗੀ ਲਾਉਣਗੇ, ਮੂੰਗੀ ਦੀ ਫਸਲ ਦਾ ਜਿੰਨਾ ਅੰਤਰ ਰਹਿ ਜਾਏਗਾ, ਜੋ ਤਾਂ ਬਾਜ਼ਾਰ ਚੋਂ ਵਪਾਰੀਆਂ ਨੇ ਦੇਤਾ, ਮੰਨ ਲਓ ਜੇ ਮੂੰਗੀ ਦੀ ਫਸਲ 5000 ਰੁਪਈਏ ਹੈ, 4200 ਰੁਪਈਆ ਵਪਾਰੀ ਖਰੀਦ ਕੇ ਲੈ ਗਿਆ, ਜਿਹੜਾ 800 ਘਾਟਾ ਪਊਗਾ ਕਿਸਾਨਾਂ ਨੂੰ ਅਸੀਂ ਦੇਵਾਂਗੇ। ਅੰਕੜੇ ਜੋ ਮੈਨੂੰ ਕੋਲੇ ਆਏ ਨੇ ਉਹ ਬੜੇ ਨਿਗੂਣੇ ਅੰਕੜੇ ਆਏ ਨੇ ਕਿ ਮਸਾਂ 11-12% ਲੋਕਾਂ ਨੂੰ ਉਹ ਮਿਲਿਆ। ਪਤਾ ਨਹੀਂ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ, ਉਹ ਤਾਂ ਖੇਤੀਬਾੜੀ ਵਿਭਾਗ ਦੱਸ ਸਕਦਾ ਹੈ, ਪਰ ਇਹ ਗੱਲ ਜ਼ਰੂਰ ਹੈ ਕਿ ਪੂਰੇ ਨਹੀਂ ਮਿਲੇ। ਕਈ ਖੇਤੀਬਾੜੀ ਅਧਿਕਾਰੀ ਇਹ ਵੀ ਗੱਲ ਕਹਿੰਦੇ ਆ ਕਿ ਬਹੁਤ ਸਾਰੇ ਕਿਸਾਨਾਂ ਦਾ ਜਿਹੜੀ ਫਸਲ ਸੀ ਉਹ ਉਹਦਾ ਮਾਪਦੰਡ ਸਹੀ ਨਹੀਂ ਸੀ, ਉਹ ਮਾਪਦੰਡ ਦੇ ਨੇਮਾਂ ਤੋਂ ਥੱਲੇ ਸੀ। ਇਹ ਵੀ ਉਹ ਗੱਲ ਕਹਿੰਦੇ ਹੈਗੇ, ਉਹਨਾਂ ਦੀ ਗੱਲ ਵੀ ਆਪਾਂ ਮੰਨ ਲੈਂਦੇ ਹਾਂ, ਪਰ ਸਾਰੇ ਦੇ ਸਾਰੇ ਤਾਂ ਨਹੀਂ ਹੋਣੇ। ਇਸ ਵਾਰ ਤਾਂ ਮੂੰਗੀ ਵਾਲੇ ਸਵਾਲ ਤੋਂ ਹੀ ਭੱਜ ਗਈ ਸਰਕਾਰ। ਨਰਮੇ ਹੇਠ 90,000 ਹੈਕਟੇਅਰ ਫਸਲ ਹੋਰਨਾਂ ਫਸਲਾਂ ਥੱਲੇ ਆ ਗਈ। ਨਰਮਾ ਬੀਜ ਉੱਥੇ ਗਿਆ ਨਹੀਂ, ਜਿਹੜਾ ਲੱਗ ਗਿਆ ਉਹ ਤੇ ਗੁਲਾਬੀ ਸੁੰਡੀ ਤੇ ਚਿੱਟਾ ਮੱਛਰ ਪੈ ਗਿਆ। ਸੋ ਸੁਖਪਾਲ ਸਿੰਘ ਖਹਿਰਾ ਇਹੋ ਹੀ ਗੱਲ ਕਹਿੰਦੇ ਨੇ ਕਿ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਲਈ ਕਣਕ ਝੋਨੇ ਦੇ ਫਸਲਾਂ ਦੀ ਵਿਭਿੰਨਤਾ ਕਰਨ ਲਈ ਆਪਣੀ ਅਸਫਲਤਾ ਨੂੰ ਸਵੀਕਾਰ ਕਰਕੇ ਇੱਕ ਹੋਰ ਯੂ ਟਰਨ ਲੈ ਲਿਆ। ਤੇ ਖੇਤੀਬਾੜੀ ਮੰਤਰੀ ਨੇ ਕਿਹਾ ਕਿ ਰਾਜ ਸਪਾਂਸਰ ਐਮਐਸਪੀ ਵਾਪਸ ਲੈਣ ਤੇ ਮੂੰਗੀ ਦੀ ਫਸਲ ਖਰੀਦਣ ਤੇ ਆਪਣੀ ਪੂਰੀ ਅਸਫਲਤਾ ਪੈਦਾ ਕੀਤੀ ਹੈ। ਸੋ ਇਸ ਮੂੰਗੀ ਵਾਲੇ ਮਾਮਲੇ ਦੇ ਵਿੱਚ ਸਰਕਾਰ ਕਾਮਯਾਬ ਨਹੀਂ ਹੋਈ।
ਜੀ। ਸੋ ਕਿਸਾਨ ਆਗੂ ਨੇ ਜੀ ਜਗਜੀਤ ਸਿੰਘ ਡੱਲੇਵਾਲ ਜਿਹੜੇ ਫਤਿਹਗੜ੍ਹ ਸਾਹਿਬ ਵਿਖੇ ਪਹੁੰਚੇ ਸੀ, ਜਿੱਥੇ ਉਹਨਾਂ ਨੇ ਗੱਲਬਾਤ ਕਰਦੇ ਕਿਹਾ ਕਿ ਅਸੀਂ ਸ਼ੰਭੂ ਬਾਰਡਰ ਖੁੱਲ੍ਹਣ ਦੀ ਬਸ ਵੇਟ ਕਰ ਰਹੇ ਹਾਂ, ਜਦੋਂ ਖੁੱਲ੍ਹ ਗਿਆ ਅਸੀਂ ਜਾਵਾਂਗੇ ਤੇ SYL ਦੇ ਉੱਤੇ ਬਸ ਇਕੱਲੀ ਸਿਆਸਤ ਕੀਤੀ ਜਾ ਰਹੀ ਹੈ ਜੀ।
ਦੇਖੋ, ਪੰਜਾਬ ਤੇ ਹਰਿਆਣਾ ਉੱਚ ਅਦਾਲਤ ਨੇ 10 ਜੁਲਾਈ ਨੂੰ ਕਹਿਤਾ ਸੀ ਕਿ ਹਫ਼ਤੇ ਦੇ ਵਿੱਚ ਵਿੱਚ ਤੁਸੀਂ ਸ਼ੰਭੂ ਵਾਲਾ ਬਾਰਡਰ ਖੋਲ੍ਹ ਦਿਓ। ਨਾਲ ਇੱਕ ਹੋਰ ਵੀ ਗੱਲ ਕਹਿਤੀ ਸੀ, ਉਹ ਇਹ ਕਿ ਤੁਸੀਂ ਵੱਡੇ ਪੱਧਰ ਦੇ ਉੱਤੇ ਇਹ ਕਿਹੜੇ ਪਾਸੇ ਨੂੰ ਤੁਰੇ ਹੋ, ਜਦੋਂ 17 ਤਰੀਕ ਲੰਘ ਗਈ, ਮਾਨਯੋਗ ਕੱਲ੍ਹ ਹਰਿਆਣਾ ਤੇ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਨੇ ਹਰਿਆਣਾ ਦੇ ਮੁੱਖ ਸਕੱਤਰ ਨੂੰ ਤਲਬ ਕਰ ਲਿਆ ਕਿ ਸ਼੍ਰੀਮਾਨ ਜੀ, ਤੁਹਾਨੂੰ ਦਿੱਤੇ 15 ਦਿਨ, ਜਾਂ ਤਾਂ ਬਾਰਡਰ ਖੋਲ੍ਹ ਕੇ ਆ ਕੇ ਸਾਨੂੰ ਰਿਪੋਰਟ ਕਰ ਦਿਓ, ਨਹੀਂ ਤਾਂ ਫਿਰ ਤੁਹਾਡੇ ਤੇ ਕੇਸ ਰਜਿਸਟਰਡ ਕੀਤਾ ਜਾਵੇਗਾ, ਕੇਸ ਭੁਗਤਣ ਲਈ ਵੀ ਤਿਆਰ ਰਹੋ। ਦੇਖੋ, ਅਗਲੇ 2 ਹਫ਼ਤਿਆਂ ਦੇ ਵਿੱਚ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਦਾ ਅਗਲਾ ਪੜਾਅ ਕੀ ਆਉਂਦਾ ਹੈ, ਦੇਖਣ 'ਚ ਹੋਵੇਗਾ। ਲੇਕਿਨ ਇਧਰਲੇ ਪਾਸੇ ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਈ, ਜਿਹਦੇ ਵਿੱਚ ਇਹ ਡੱਲੇਵਾਲ ਸਾਹਿਬ ਆਏ। ਉਹ ਕਹਿੰਦੇ ਕਿ ਅਸੀਂ ਆਪਣੇ ਫੈਸਲੇ ਤੇ ਦ੍ਰਿੜ ਹਾਂ, ਅਸੀਂ ਕੋਈ ਗੁਨਾਹ ਨਹੀਂ ਕੀਤਾ, ਅਸੀਂ ਕੋਈ ਉਲੰਘਣਾ ਨਹੀਂ ਕੀਤੀ, ਅਸੀਂ ਜੋ ਸੰਵਿਧਾਨਕ ਹੱਕ ਹੈ ਉਹਦੇ ਤੇ ਚੱਲ ਰਹੇ ਹਾਂ ਤੇ ਸੰਵਿਧਾਨਕ ਹੱਕ ਕਹਿੰਦਾ ਕਿ ਤੁਸੀਂ ਕਿਸੇ ਵੀ ਮਾਮਲੇ ਦੇ ਵਿੱਚ ਜਾ ਕੇ ਆਪਣਾ ਸ਼ਾਂਤਮਈ ਤਰੀਕੇ ਨਾਲ ਆਪਣਾ ਧਰਨਾ ਸਿਸਟਮ ਕਿਤੇ ਵੀ ਲਿਜਾ ਸਕਦੇ ਹੋ। ਸੋ ਮੈਂ ਇੱਕੋ ਬੇਨਤੀ ਕਰਾਂ ਕਿ ਸੰਵਿਧਾਨ ਦੇ ਵਿੱਚ ਕਿਸੇ ਦਾ ਵੀ ਰੋਸ ਕਰਨਾ, ਮੁਜ਼ਾਹਰਾ ਕਰਨਾ, ਧਰਨੇ ਦੇਣਾ ਸ਼ਾਂਤਮਈ ਤਰੀਕੇ ਦੇ ਨਾਲ ਇਹ ਸੰਵਿਧਾਨ ਆਗਿਆ ਦਿੰਦਾ ਹੈ। ਸਰਕਾਰਾਂ ਨੇ ਸੰਵਿਧਾਨ ਦਾ ਵੀ ਕਥਿਤ ਰੂਪ ਵਿੱਚ ਮਖੌਲ ਬਣਾਤਾ। ਅਜਿਹੇ ਵਿੱਚ ਫਿਰ ਅਦਾਲਤਾਂ ਦੀ ਭੂਮਿਕਾ ਕਾਫੀ ਉੱਚ ਬਣ ਜਾਂਦੀ ਹੈ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ ਬਾਗੀ ਧੜੇ ਨੂੰ ਲੈ ਕੇ, ਜਿੱਥੇ ਪ੍ਰੇਮ ਸਿੰਘ ਚੰਦੂ ਮਾਜਰਾ ਵੱਲੋਂ ਇੱਕ ਨਿੱਜੀ ਚੈਨਲ ਦੇ ਇੰਟਰਵਿਊ ਦਿੰਦੇ ਕਿਹਾ ਕਿ ਮੈਂ ਹੁਣ ਇਲੈਕਸ਼ਨ ਨਹੀਂ ਲੜਾਂਗਾ। ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਵੀ ਕਈ ਸਵਾਲ ਖੜ੍ਹੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਮੈਂ ਜੇਲ੍ਹਾਂ ਕੱਟੀਆਂ ਨੇ, ਮੈਂ ਚੁਗਲੀਆਂ ਕਰਕੇ ਸਿਆਸਤ ਦਾ ਆਨੰਦ ਨਹੀਂ ਮਾਣਿਆ, ਮੇਰੀ ਵੀ ਬੜੀ ਵੱਡੀ ਕੁਰਬਾਨੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੀ।
ਇਹਦੇ ਵਿੱਚ ਕੋਈ ਸ਼ੱਕ ਨਹੀਂ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਸਰਦਾਰ ਸੁਰਜੀਤ ਸਿੰਘ ਬਰਨਾਲਾ ਦੀ ਸਰਕਾਰ ਦੇ ਵਿੱਚ 1985 ਦੇ ਵਿੱਚ ਕੇਵਲ 33 ਕੁ ਸਾਲਾਂ ਦੇ ਸਭ ਤੋਂ ਛੋਟੀ ਉਮਰ ਦੇ ਮੰਤਰੀ ਸਨ। ਉਹਨਾਂ ਨੇ ਉਸ ਵੇਲੇ ਦੇ ਡੀਜੀਪੀ ਖਿਲਾਫ ਕੋਈ ਟਿੱਪਣੀ ਕਰਤੀ ਔਰ ਸਾਰੀ ਦੁਨੀਆ ਨੂੰ ਪਤਾ ਹੈ, ਪੁਲਿਸ ਨੇ ਚੁੱਕਿਆ, ਸੀਆਈਏ ਪਟਿਆਲੇ ਦੇ ਵਿੱਚ ਜੋ ਕੁਝ ਵਾਪਰਿਆ ਉਹ ਸਭ ਠੀਕ ਹੈ। ਉਹ ਕਹਿੰਦੇ ਜੇ ਅਸੀਂ ਇਸ ਵਾਰ ਹਾਰ ਗਏ ਤਾਂ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਹਰਾਇਆ ਹੈ, ਵੱਡੇ ਕਾਂਗਰਸੀ ਨੂੰ ਲਾਲ ਸਿੰਘ ਹੋਰਾਂ ਨੂੰ ਹਰਾਇਆ ਹੈ, ਤੇ ਜਿਹੜੀ ਤੀਜੀ ਇਹਨਾਂ ਦੀ ਕੇਂਦਰੀ ਵਜ਼ੀਰ ਰਹੀ ਆ ਅੰਬਿਕਾ ਸੋਨੀ, ਉਹਨੂੰ ਵੀ ਹਰਾਇਆ।
ਕੱਲ ਬਿਕਰਮ ਸਿੰਘ ਮਜੀਠੀਆ ਕਾਫੀ ਤੰਜ ਕੱਸ ਰਹੇ ਸਨ ਕਿ ਮਲਾਈਆਂ ਖਾਣ ਵੇਲੇ ਇਕੱਠੇ ਸਨ ਤੇ ਅੱਜ ਪਾਸੇ ਹੋ ਕੇ ਗੱਲ ਕਰਦੇ ਆ। ਉਹ ਕਹਿੰਦੇ ਸਾਡੀਆਂ ਵੀ ਕੁਰਬਾਨੀਆਂ ਨੇ, ਇਕੱਲੇ ਇੱਕ ਪਰਿਵਾਰ ਦੀਆਂ ਕੁਰਬਾਨੀਆਂ ਨਹੀਂ ਇੱਥੇ ਕਿ ਸਿਰਫ ਉਹੀ ਪਰਿਵਾਰ ਕੁਰਬਾਨੀ ਜੋਗਾ ਰਹਿ ਗਿਆ, ਬਾਕੀ ਤਾਂ ਸਾਰੇ ਕਹਿੰਦੇ ਅਸੀਂ ਝੋਲੀ ਚੁੱਕਣੀ, ਅਸੀਂ ਚੁਗਲੀਆਂ ਕਰਕੇ ਇੱਥੋਂ ਤੱਕ ਨਹੀਂ ਪਹੁੰਚੇ। ਕਹਿੰਦੇ ਸਭ ਤੋਂ ਵੱਧ ਜੇਲ੍ਹ ਮੈਂ ਕੱਟੀ ਹੈ ਤੇ NSA ਵਗੈਰਾ ਦੋ ਵਾਰ ਮੇਰੇ ਤੇ ਕਾਨੂੰਨ ਲੱਗਿਆ ਆ, ਜਿਹੜਾ ਹੁਣ ਅੰਮ੍ਰਿਤਪਾਲ ਹੋਰਾਂ ਤੇ ਲੱਗਿਆ ਵਾ। ਔਰ ਅਸੀਂ ਇੱਕੋ ਹੀ ਗੱਲ ਕਹਿੰਦੇ ਆ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ ਉਹ ਪੰਥਕ ਸੋਚ ਦਾ ਧਾਰਨੀ ਹੋਵੇ, ਅੰਮ੍ਰਿਤਧਾਰੀ ਹੋਵੇ, ਰਹਿਤ ਮਰਿਆਦਾ ਦਾ ਪਰਪੱਕ ਹੋਵੇ। ਇੱਥੇ ਬਹੁਤ ਵਾਰ ਸਵਾਲ ਉੱਠਦੇ ਆ, ਜਿੰਨਾ ਕੁ ਮੈਂ ਜਾਣਿਆ ਜਾਂ ਮੈਂ ਵਿਦਵਾਨਾਂ ਤੋਂ ਸਿੱਖਿਆ ਕਿ ਅੰਮ੍ਰਿਤ ਇੱਕ ਜੀ ਦਾ ਨਹੀਂ ਹੁੰਦਾ। ਵਿਆਹੁਤਾ ਜੀਵਨ ਤੋਂ ਬਾਅਦ ਪਤੀ ਪਤਨੀ ਦੋਵੇਂ ਅੰਮ੍ਰਿਤਧਾਰੀ ਹੋਣੇ ਚਾਹੀਦੇ ਨੇ। ਉਹਦੇ ਬਹੁਤ ਸਾਰੇ ਕਾਰਨ ਆ, ਸੰਗਤ ਆਪ ਜਾਣਦੀ ਹੈ। ਔਰ ਕਹਿੰਦੇ ਨਹੀਂ ਲੜਾਂਗਾ ਚੋਣ, ਪ੍ਰਧਾਨ ਮੁੱਖ ਮੰਤਰੀ ਨਹੀਂ ਹੋਵੇਗਾ, ਅਕਾਲੀ ਦਲ ਦਾ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਨਹੀਂ ਲੜੇਗਾ। ਔਰ ਜੋ ਪੰਥ ਦਾ ਨੁਕਸਾਨ ਹੋਇਆ ਹੈ, ਪੰਥ ਬਹੁਤ ਹੇਠਲੇ ਪੱਧਰ ਤੇ ਗਿਆ ਹੈ। ਇੱਕ ਵਡਾਲਾ ਸਾਹਿਬ ਦਾ ਬਿਆਨ ਆ ਗਿਆ ਸੀ, ਕਈ ਚੈਨਲਾਂ ਨੇ ਉਹ ਚਲਾਇਆ। ਵਡਾਲਾ ਸਾਹਿਬ ਦਾ ਸਪਸ਼ਟੀਕਰਨ ਆ ਗਿਆ ਕਿ ਆਹ ਗੱਲ ਤਾਂ ਮੈਂ ਕਦੇ ਕਹੀ ਨਹੀਂ ਕਿ ਅਸੀਂ ਤਾਂ ਇਹ ਕਿਹਾ ਧਾਰਮਿਕ ਰਹੁ ਰੀਤ ਦੇ ਵਿੱਚ ਜਥੇਦਾਰ ਸਾਹਿਬ ਜੋ ਹੁਕਮ ਦੇਣਗੇ ਅਸੀਂ ਉਹਦੇ ਫੁੱਲ ਚੜਾਵਾਂਗੇ। ਇਹਦੇ ਵਿੱਚ ਸਭ ਤੋਂ ਵੱਧ ਸਮੱਸਿਆ ਜਥੇਦਾਰ ਸਾਹਿਬ ਵਾਸਤੇ ਹੈ। ਜੇ ਗੁਰਬਚਨ ਸਿੰਘ ਨੇ ਗਲਤ ਫੈਸਲਾ ਦਿੱਤਾ ਤਾਂ ਹਾਲ ਕੀ ਹੋਇਆ? ਹਾਲ ਇਹ ਹੋਇਆ ਕਿ ਪਰਕਰਮਾ ਦੇ ਵਿੱਚ ਜਥੇਦਾਰ ਦੇ ਪੁਤਲੇ ਸਾੜੇ ਗਏ, ਜਿੱਥੇ ਕਦੇ ਇਸ ਤਰ੍ਹਾਂ ਦੀ ਘਟਨਾ ਹੁੰਦੀ ਨਹੀਂ। ਬਾਹਰ ਲਿਆ ਕੇ ਜੁੱਤੀਆਂ ਮਾਰ ਕੇ ਉਹਨਾਂ ਨੂੰ ਸਾੜਿਆ ਗਿਆ। ਕਦੇ ਕਿਸੇ ਜਥੇਦਾਰ ਦੀ ਇਹ ਗੱਲ ਹੋਈ? ਅੱਜ ਵੀ ਜਥੇਦਾਰ ਸਾਹਿਬ ਬਹੁਤ ਵੱਡਾ ਉਹਨਾਂ ਤੇ ਕਿ ਕੀ ਉਹਨਾਂ ਦੇ ਵਿੱਚ ਅਕਾਲੀ ਫੂਲਾ ਸਿੰਘ ਵਾਲੀ ਰੂਹ ਪ੍ਰਵੇਸ਼ ਕਰਕੇ ਕੋਈ ਫੈਸਲਾ ਦੇਣਗੇ, ਤੇ ਜਾਂ ਜਿਹੜਾ ਲੋਕ ਮਨਾਂ ਦੇ ਵਿੱਚ ਹੈ ਕਿ ਆਹ ਹੋ ਸਕਦਾ ਹੈ। ਮੈਨੂੰ ਪੂਰਨ ਆਸ ਹੈ ਕਿ ਜਥੇਦਾਰ ਸਾਹਿਬ ਆਪਣੇ ਅਹੁਦੇ ਦੀ ਮਾਨ ਮਰਿਆਦਾ ਪੂਰੀ ਸ਼ਿੱਦਤ ਨਾਲ ਨਿਭਾਉਣਗੇ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ, ਜੇਲ੍ਹ ਦੇ ਅਧਿਕਾਰੀ ਢਿੱਲੋਂ ਸਾਹਿਬ ਕਿਸੇ ਦਬਾਅ ਦੇ ਹੇਠ ਆ ਕੇ ਉਹ ਪ੍ਰਮੋਸ਼ਨ ਲੈਣ ਨੂੰ ਨਹੀਂ ਮੰਨ ਰਹੇ। ਤੁਹਾਨੂੰ ਪਤਾ ਹੈ ਜੇਲ੍ਹਾਂ ਦੇ ਵਿੱਚ ਆਏ ਦਿਨ ਨਕਸ਼ਾ ਕੋਈ ਨਾ ਕੋਈ ਸਕੈਮ ਸਾਹਮਣੇ ਦਿਖਾਈ ਦਿੰਦਾ ਜੀ।
ਇਹ ਹੈਗੇ ਨੇ ਸਾਰੇ ਉਹ ਲੋਕ ਜਿਹੜੇ ਹੈੱਡ ਕਾਂਸਟੇਬਲ ਨੇ, ਜਿਨ੍ਹਾਂ ਨੂੰ ਮੁੱਖ ਸਿਪਾਹੀ ਕਿਹਾ ਜਾਂਦਾ ਹੈ।
ਇਹਨਾਂ ਦੇ ਵਿੱਚੋਂ ਜਿਹੜੇ ਖਾਸ ਜੇਲ੍ਹਾਂ ਨੇ ਸੰਗਰੂਰ, ਪਟਿਆਲਾ, ਲੁਧਿਆਣਾ, ਨਾਭਾ, ਮਲੇਰਕੋਟਲਾ, ਗੋਇੰਦਵਾਲ ਸਾਹਿਬ, ਰੋਪੜ, ਇਹ ਸਹਾਇਕ ਥਾਣੇਦਾਰ ਦੀ ਪੋਸਟ ਲੈਣ ਨੂੰ ਤਿਆਰ ਨਹੀਂ, ਸਹਾਇਕ ਜੇਲ੍ਹ ਵਾਰਡਨ ਦੀ ਪੋਸਟ ਲੈਣ ਨੂੰ ਤਿਆਰ ਹੀ ਨਹੀਂ। 95 ਦੇ ਵਿੱਚੋਂ 90 ਨੇ ਲਿਖਤਾ ਕਿ ਸਾਨੂੰ ਪਦੋਨਤ ਨਾ ਕੀਤਾ ਜਾਵੇ, ਕਿਉਂਕਿ ਉਹਨਾਂ ਲੋਕਾਂ ਦੇ ਉੱਤੇ ਦਬਾਅ ਬਹੁਤ ਹੈ। ਜੇ ਇਹ ਦਬਾਅ ਇਸੇ ਤਰ੍ਹਾਂ ਜਾਰੀ ਰਿਹਾ ਤੇ ਅਸੀਂ ਨੌਕਰੀਆਂ ਨਹੀਂ ਕਰ ਪਾਵਾਂਗੇ। ਜੇ ਅਸੀਂ ਇੱਕ ਦਬਾਅ ਮੰਨਦੇ ਆ ਤਾਂ ਦੂਜਾ ਦਬਾਅ ਪੈਦਾ ਹੋ ਜਾਂਦਾ, ਜੇ ਦੂਜਾ ਮੰਨਦੇ ਆ ਤੀਜਾ ਹੋ ਜਾਂਦਾ ਹੈ। ਤੇ ਜਿਹੜੇ ਸਹੀ ਕੰਮ ਕਰਦੇ ਆ ਉਹਨਾਂ ਤੇ ਹੋਰ ਦਬਾਅ ਬਣ ਜਾਂਦਾ। ਇਹ ਬੜੀ ਵੱਡੀ ਗੱਲ ਹੈ ਕਿ 95 ਦੇ ਵਿੱਚੋਂ 90 ਕਹਿੰਦੇ ਸਾਨੂੰ ਪ੍ਰਮੋਟ ਨਾ ਕਰੋ, ਅਸੀਂ ਇਸੇ ਅਹੁਦੇ ਤੇ ਖੜੇ ਹਾਂ। ਇੱਕ ਵੱਡੀ ਗੱਲ ਹੈ, ਸੋਚਣ ਵਾਲੀ ਗੱਲ
ਜੀ। ਸੋ ਦੂਜੇ ਪਾਸੇ ਢਿੱਲੋਂ ਸਾਹਿਬ, ਚੋਣ ਬਾਂਡ ਨੂੰ ਲੈ ਕੇ ਸਿੱਟ ਦੀ ਸੁਣਵਾਈ ਆ ਉਹ ਸੁਪਰੀਮ ਕੋਰਟ ਦੇ ਵਿੱਚ 22 ਤਰੀਕ ਨੂੰ ਹੋਵੇਗੀ ਜੀ।
ਹਾਂ ਬਿਲਕੁਲ ਜੀ, ਚੋਣ ਬਾਂਡ ਦੀ ਪਹਿਲਾਂ ਇਹ ਰੁਕ ਗਈ ਸੀ, ਹੁਣ ਇਹ ਸੁਪਰੀਮ ਕੋਰਟ ਦੇ ਵਿੱਚ 22 ਜੁਲਾਈ ਨੂੰ ਇਹਤੇ ਸੁਣਵਾਈ ਹੋਵੇਗੀ ਕਿ ਇਹਦੇ ਉੱਤੇ ਸਿੱਟ ਬਣਾਈ ਜਾਵੇ ਜਾਂ ਨਾ ਬਣਾਈ ਜਾਵੇ। 22 ਜੁਲਾਈ ਨੂੰ ਬੜਾ ਅਹਿਮ ਦਿਨ ਹੈ ਜਿੱਦਣ ਇਹ ਸੁਣਵਾਈ ਹੋਣੀ ਹੈ। ਸੋ ਮੈਂ ਇੱਕੋ ਗੱਲ ਕਹਾਂ, ਇਸ ਮਾਮਲੇ ਦੇ ਵਿੱਚ ਜਿਹੜੀ ਇਹ ਸੁਣਵਾਈ ਹੈ ਇਹ ਵੱਡੇ ਪੱਧਰ ਤੇ ਹੋਣੀ ਚਾਹੀਦੀ ਹੈ। ਸੋ ਇਸ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਇਹ ਸਾਰੇ ਦਾ ਸਾਰਾ ਸਰਾਸਰ ਗਲਤ ਹੈ। ਇਹ ਮਤਲਬ ਮੇਰਾ ਕਹਿਣ ਦਾ ਮਤਲਬ ਕਿ ਜਿਹੜਾ ਇਹ ਬੌਂਡ ਸੀ ਉਹ ਗਲਤ ਹੈ। ਪਹਿਲਾਂ ਇਹਨੂੰ ਕੋਈ ਦੱਸਦਾ ਹੀ ਨਹੀਂ ਸੀ, ਬਾਅਦ ਦੇ ਵਿੱਚ ਅਦਾਲਤੀ ਆਦੇਸ਼ਾਂ ਕਰਕੇ ਆ ਗਿਆ ਤੇ ਇਹ ਸੁਣਵਾਈ ਕਰਕੇ ਇਹਦੀ ਪੂਰਨ ਜਾਂਚ ਕਰਾਈ ਜਾਵੇ, ਇਹਦੇ ਵਿੱਚ ਕੀ ਸੱਚ ਹੈ, ਕੀ ਝੂਠ ਹੈ, ਕੀ ਗਲਤ ਹੈ, ਉਹ ਸਾਰੇ ਦਾ ਸਾਰਾ ਦੁੱਧ ਦੇ ਦੁੱਧ ਪਾਣੀ ਦੇ ਪਾਣੀ ਵਾਂਗ ਸਾਹਮਣੇ ਆ ਜਾਵੇਗਾ
ਜੀ। ਸੋ ਦੂਜੇ ਪਾਸੇ ਸ਼੍ਰੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਅਨੰਦਪੁਰ ਦੇ ਵਿੱਚ ਜਿਹੜੀ ਕਾਨਫਰੰਸ ਹੈ, ਰਾਸ਼ਟਰੀ ਕਾਨਫਰੰਸ ਹੈ, ਉਹ ਨਵੰਬਰ ਦੇ ਵਿੱਚ ਹੋਵੇਗੀ ਜੀ।
ਦੇਖੋ ਉੱਥੇ ਕੱਲ ਜਥੇਦਾਰ ਦਮਦਮਾ ਸਾਹਿਬ ਭਾਈ ਹਰਪ੍ਰੀਤ ਸਿੰਘ, ਗਿਆਨੀ ਹਰਪ੍ਰੀਤ ਸਿੰਘ ਹੋਰੇ ਗਏ ਸਨ ਇੱਕ ਸਮਾਗਮ ਦੇ ਵਿੱਚ। ਉਹ ਸਮਾਗਮ ਬੋਲਦਿਆਂ ਉਹਨਾਂ ਕਿਹਾ ਸਿੱਖਾਂ ਦਾ ਆਪਣਾ ਸਿੱਖਿਆ ਵਿੱਦਿਅਕ ਬੋਰਡ ਹੋਣਾ ਚਾਹੀਦਾ।
ਔਰ ਇਹਨੂੰ ਅਸੀਂ ਸਥਾਪਿਤ ਕਰਨ ਜਾ ਰਹੇ ਹਾਂ ਤਾਂ ਜੋ ਉਹਨਾਂ ਵਿੱਦਿਅਕ ਅਦਾਰਿਆਂ ਦੇ ਮਸਲੇ ਉਹ ਸਿੱਖਿਆ ਬੋਰਡ ਦੇ ਵਿੱਚ ਹੋ ਸਕਣ। ਨਾਲ ਹੀ ਉਹਨਾਂ ਨੇ ਕਿਹਾ ਕਿ ਨਵੰਬਰ ਦੇ ਮਹੀਨੇ ਵਿੱਚ, ਮੇਰਾ ਖਿਆਲ ਸ਼ਾਇਦ ਨਵੰਬਰ ਦੇ ਮਹੀਨੇ ਵਿੱਚ 14 ਜਾਂ 15 ਨਵੰਬਰ ਦੇ ਨੇੜੇ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਹੈ। ਹੋ ਸਕਦਾ ਹੈ ਉਸ ਦਿਨ ਇਹ ਰੱਖਿਆ ਜਾਵੇ, ਪਤਾ ਨਹੀਂ। ਪਰ ਜਥੇਦਾਰ ਸਾਹਿਬ ਕਹਿੰਦੇ ਆ ਕਿ ਜਿਹੜਾ ਇਹ ਰਾਸ਼ਟਰੀ ਸਿੱਖ ਕਾਨਫਰੰਸ ਹੈ, ਨਵੰਬਰ ਦੇ ਮਹੀਨੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਅਨੰਦਪੁਰ ਸਾਹਿਬ ਦੇ ਵਿੱਚ ਕਰਵਾਈ ਜਾਵੇਗੀ।
ਜੀ। ਸੋ ਢਿੱਲੋਂ ਸਾਹਿਬ, ਜਿੱਥੇ ਸੌਦਾ ਸਾਧ ਦੇ ਮਾਮਲੇ ਨੂੰ ਲੈ ਕੇ ਲਗਾਤਾਰ ਕੋਈ ਨਾ ਕੋਈ ਆਵਾਜ਼ ਉੱਠਦੀ ਰਹਿੰਦੀ ਹੈ ਤੇ ਹੁਣ ਕਿਹਾ ਜਾ ਰਿਹਾ ਵੀ ਉਸ ਸਮੇਂ ਦੇ ਜਥੇਦਾਰ ਨੂੰ ਵੀ ਤਲਬ ਕੀਤਾ ਜਾਵੇ।
ਇਹ ਕਹਿਣਾ ਹੈਗਾ ਗਿਆਨੀ ਕੇਵਲ ਸਿੰਘ, ਸਾਬਕਾ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ, ਉਹਨਾਂ ਨੇ ਇਹ ਗੱਲ ਕਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਨੇ ਉਸ ਵੇਲੇ ਇਹ ਮਾਫੀ ਦਿੱਤੀ, ਉਹਨਾਂ ਨੂੰ ਸਰਕਾਰੀ ਤਖਤ ਤੇ ਤਲਬ ਕੀਤਾ ਗਿਆ। ਮੈਂ ਤਖਤ ਹੀ ਕਹਾਂਗਾ, ਹੋਮ ਪੰਥਕ ਢੰਡੋਰਾ ਪੰਥ ਦਾ, ਤੇ ਉਹਨਾਂ ਜਥੇਦਾਰਾਂ ਨੂੰ ਸਰਕਾਰੀ ਰਿਹਾਇਸ਼ਾਂ ਤੇ ਸੱਦ ਕੇ ਹੁਕਮ ਦੇਵੋ। ਕਿੱਧਰ ਗਿਆ ਸਿੱਖ ਕੌਮ, ਕਿੱਧਰ ਗਿਆ ਸਿੱਖ ਪੰਥ? ਗਿਆਨੀ ਕੇਵਲ ਸਿੰਘ ਕਹਿ ਰਹੇ ਨੇ ਉਸ ਵੇਲੇ ਦਾ ਜਥੇਦਾਰ ਗੁਰਬਚਨ ਸਿੰਘ, ਜਿਹਨੇ ਮੇਨ ਭੂਮਿਕਾ ਅਦਾ ਕੀਤੀ ਹੈ, ਦੂਜਾ ਜਥੇਦਾਰ ਗਿਆਨੀ ਗੁਰਮੁਖ ਸਿੰਘ, ਜਿਨ੍ਹਾਂ ਨੇ ਇਹ ਕਬੂਲ ਕੀਤਾ ਸੀ ਕਿ ਸਾਨੂੰ ਉੱਥੇ ਸੱਦਿਆ ਗਿਆ, ਉਹਦੀ ਬਦਲੀ ਕਰਤੀ ਧਮਧਾਮ ਸਾਹਿਬ ਹਰਿਆਣੇ ਦੀ, ਸਮਝੌਤਾ ਹੋ ਗਿਆ, ਵਾਪਸ ਲੈ ਆਏ। ਇਹ ਸਿੱਖ ਦਾ ਕੰਮ ਹੈ? ਪਹਿਲਾਂ ਕਹੋ ਫਿਰ ਮੁੱਕਰ ਜਾਵੋ। ਗੁਰੂ ਸਾਹਿਬ ਤਾਂ ਕਹਿੰਦੀ ਇਹ ਸਿੱਖ ਪਿਆਰਾ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਗਿਆਨੀ ਕੇਵਲ ਸਿੰਘ ਇਹ ਗੱਲ ਕਹਿੰਦੇ ਆ ਕਿ ਉਹ ਜਥੇਦਾਰਾਂ ਨੂੰ ਵੀ ਤਲਬ ਕਰੋ ਇੱਥੇ। ਹੋਣਾ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਆ, ਪਰ ਉਹ ਦੁਨੀਆ 'ਚ ਨਹੀਂ। ਸ਼੍ਰੋਮਣੀ ਕਮੇਟੀ ਦੇ ਪ੍ਰਬੰਧਕ ਦੱਸਣ ਕਿ 90 ਲੱਖ ਦੇ ਇਸ਼ਤਿਹਾਰ ਕਿਹਨੇ ਦਵਾਏ, ਕਿਹਦੇ ਕਹਿਣ ਤੇ ਪਾਸ ਹੋਏ ਤੇ ਕਿਉਂ ਪਾਸ ਹੋਏ? ਤੁਸੀਂ ਗੁਰੂ ਦੀ ਗੋਲਕ ਦਾ ਮਖੌਲ ਬਣਾ ਲਿਆ। ਗੁਰੂ ਦੀਆਂ ਅਸੀਸਾਂ ਵੱਲ ਇਹਨਾਂ ਦੀਆਂ ਪਿੱਠਾਂ ਨੇ ਤੇ ਗੋਲਕਾਂ ਵੱਲ ਮੂੰਹ ਨੇ। ਇਹ ਬਹੁਤ ਵੱਡਾ ਮਸਲਾ ਹੈਗਾ। ਮਸਲਾ ਤਾਂ 2019 ਦੇ ਵਿੱਚ 300 ਸਾਲਾ ਨਾ 550 ਸਾਲਾ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦਾ ਹੀ ਪੈਂਦਾ ਕਿ ਉਹ 12 12.5 ਕਰੋੜ ਦਾ ਟੈਂਟ ਕਾਹਦੇ ਵਾਸਤੇ ਲਾਇਆ ਗੁਰੂ ਦੀ ਗੋਲਕ ਚੋਂ?
ਇਹ ਕੋਈ ਇੱਕ ਚੀਜ਼ਾਂ ਨੇ? ਇਹਨਾਂ ਦੇ ਸਾਬਕਾ ਜਨਰਲ ਸਕੱਤਰ ਨੇ ਸਰਦਾਰ ਸੁਖਦੇਵ ਸਿੰਘ ਭੌਰ, ਉਹ ਕਹਿੰਦੇ ਇਹਨਾਂ ਨੇ ਗਲਤੀਆਂ ਨਹੀਂ ਕੀਤੀਆਂ, ਬੱਜਰ ਗੁਨਾਹ ਕੀਤੇ ਨੇ। ਤੇ ਆ ਜਿਹੜੇ ਹੱਥ ਖੜੇ ਕਰਦੇ ਆ ਜਾ ਜਾ ਕੇ ਉੱਥੇ, ਕੀ ਇਹਨਾਂ ਦੇ ਗੁਰੂ ਵੱਲ ਮੂੰਹ ਨੇ? ਜ਼ਮੀਰਾਂ ਜਾਗਦੀਆਂ ਨੇ? ਲਾਹਨਤਾਂ ਪਾਈਆਂ ਨੇ ਉਹਨਾਂ ਨੇ ਇਹਨਾਂ ਨੂੰ। ਅੱਜ ਵੀ ਜਥੇਦਾਰ ਸਾਹਿਬਾਨ ਦੇ ਉੱਤੇ ਬਹੁਤ ਵੱਡਾ ਹੈ। ਗਿਆਨੀ ਕੇਵਲ ਸਿੰਘ ਦੀ ਮੰਗ ਹੈ ਕਿ ਜਿਨ੍ਹਾਂ ਜਿਨ੍ਹਾਂ ਜਥੇਦਾਰਾਂ ਨੇ ਜਾਂ ਕੋਈ ਗ੍ਰੰਥੀ ਬੈਠਾ ਹੈ ਉਹਨਾਂ ਨੂੰ ਵੀ ਸੱਦੋ। ਕੀ ਉਹਨਾਂ ਨੂੰ ਰਹਿਤ ਮਰਿਆਦਾ ਪਤਾ ਨਹੀਂ ਸੀ? ਜਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉੱਪਰ ਵੀ ਕੋਈ ਹੈ ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੁਕਮ ਦੇਵੇ? ਇਹੋ ਤਾਂ ਕਾਰਨ ਹੈ ਕਿ ਅੱਜ ਸਿੱਖ ਪੰਥ ਜੇ ਸਿੱਖ ਸਿਧਾਂਤਾਂ ਤੋਂ ਭਟਕ ਗਿਆ ਤਾਂ ਆ ਕੁਝ ਪੈਦਾ ਹੋ ਰਿਹਾ। ਗੁਰੂ ਸਾਹਿਬ ਨੇ ਤਾਂ ਕਿਹਾ, ਆਪਣਾ ਨਾਂ ਕਿਹਾ, ਪਰਮੇਸ਼ਰ ਦੇ ਭੁੱਲਿਆਂ ਵਿਆਪਣ ਸਭੇ ਰੋਗ। ਅੱਜ ਮੌਕਾ ਹੈ, ਇੱਕ ਨਿਮਾਣੇ ਸਿੱਖ ਵਜੋਂ ਜਾਓ, ਉਵੇਂ ਨਾ ਜਾਓ ਜਿਵੇਂ ਤੁਹਾਡੇ ਪਾਪਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ 1994 ਦੇ ਵਿੱਚ ਉਸ ਵੇਲੇ ਦੇ ਜਥੇਦਾਰ ਪ੍ਰੋਫੈਸਰ ਮਨਜੀਤ ਸਿੰਘ ਸਾਹਮਣੇ ਪੇਸ਼ ਹੋਏ ਸੀ, ਉਲਟਾ 50,000 ਬੰਦਾ ਲੈ ਕੇ ਤੁਰ ਪਏ। ਗੁਰੂ ਸਾਹਿਬ ਦੇ ਜਿਹੜੇ ਬਾਬਾ ਬੁੱਢਾ ਜੀ ਹੈ ਉਹਨਾਂ ਦੇ ਮਹਿਲ ਇਸ ਤਰ੍ਹਾਂ ਤੁਰ ਪਏ ਸਨ। ਅੱਗੋਂ ਬਾਬਾ ਬੁੱਢਾ ਜੀ ਨੇ ਕਹਿਤਾ, ਆ ਗੁਰੂ ਕਿਆਂ ਨੂੰ ਕਿਹੜੀ ਅੱਗ ਲੱਗੀ ਪਈ ਹੈ? ਉਹ ਗੁਰੂ ਸਾਹਿਬ ਕੋਲੇ ਪੇਸ਼ ਹੋਏ ਮਹਿਲ, ਉਹ ਕਹਿੰਦੇ ਜੇ ਜਾਣਾ ਹੋਵੇ ਨਾ ਤਾਂ ਨਿਮਰਤਾ ਨਾਲ ਜਾਈਦਾ। ਉਸ ਤੋਂ ਬਾਅਦ ਮਾਤਾ ਜੀ ਨੇ ਆਪ ਪ੍ਰਸ਼ਾਦੇ ਤਿਆਰ ਕਰਕੇ ਉੱਤੇ ਗੰਢਾ ਰੱਖ ਕੇ ਜਦੋਂ ਬਾਬਾ ਬੁੱਢਾ ਜੀ ਕੋਲੇ ਪੇਸ਼ ਹੋਏ, ਬਾਬਾ ਜੀ ਨੇ ਲੰਗਰ ਪ੍ਰਸ਼ਾਦਾ ਛਕਿਆ, ਨਾਲ ਇਹ ਵਰ ਦਿੱਤਾ ਸੀ ਕਿ ਅਜਿਹਾ ਪੁੱਤਰ ਪੈਦਾ ਹੋਵੇਗਾ ਜਿਹੜਾ ਮੁਗਲਾਂ ਦੇ ਗੰਢੇ ਤੇ ਹੱਥ ਮਾਰਿਆ ਸੀ, ਕਹਿੰਦਾ ਐ ਸਿਰ ਫੇਹੇਗਾ। ਤੇ ਬਾਅਦ ਦੇ ਵਿੱਚ ਉਹ ਕੌਤਕ ਪੂਰਾ ਵੀ ਹੋਇਆ। ਇਹ ਲੋਕ ਅੱਜ ਦੇ ਉਸ ਪਾਸੇ ਵੱਲ ਤੁਰਨਗੇ। ਉਦੋਂ ਉੱਥੇ ਜਥੇਦਾਰ ਦੇ ਘਰ ਦੇ ਉੱਤੇ ਜਾ ਕੇ ਠੁੱਡੇ ਮਾਰੇ ਗਏ। ਇਹ ਪੰਥ ਦਾ ਸੀ। ਬਹੁਤ ਸਾਰੇ ਬੰਦੇ ਇਹ ਕਹਿੰਦੇ ਆ ਡੁੱਬੀ ਤਾਂ ਤਾਂ ਜੇ ਸਾਹ ਨਾ ਆਇਆ, ਜੇ ਆਪਣੇ ਪੰਥਕ ਵਿਚਾਰਾਂ ਤੇ ਨਹੀਂ ਖੜੇ, ਹੋਰਾਂ ਦੀਆਂ ਜਥੇਬੰਦੀਆਂ ਦੇ ਥੱਲੇ ਲੱਗ ਗਏ, ਤਾਂ ਪੰਥ ਦਾ ਹਾਲ ਇਹ ਹੈ। ਪੰਥ ਚੜ੍ਹਦੀ ਕਲਾ 'ਚ ਸੀ, ਹੈ, ਰਹੇਗਾ। ਇਹ ਚਲਾਉਣ ਵਾਲੇ ਰਹਿਣ ਜਾਂ ਨਾ ਰਹਿਣ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।